ਤੁਹਾਡਾ ਸਵਾਗਤ ਹੈ ਜੀ ਆਪਣੇ ਬਲੌਗ ਵਿੱਚ। ਅੱਜ ਆਪਾਂ ਨਾਭਾ ਰਿਆਸਤ ਪੁਰਾਣੇ ਕਿਲੇ ਵਿੱਚ ਪਹੁੰਚੇ ਹੋਏ ਆਂਗੇ ਤੇ ਤੁਹਾਨੂੰ ਅਸੀਂ ਪੁਰਾਣੇ ਕਿਲ੍ਹਾ ਦਿਖਾਉਣਾ। ਆਜੋ ਜੀ, ਆਪਾਂ ਚੱਲਦੇ ਹਾਂ ਹੁਣ ਕਿਲੇ ਦੇ ਅੰਦਰ। ਇਹ ਸਭ ਤੋਂ ਪੁਰਾਣਾ ਕਿਲ੍ਹਾ ਤੁਸੀਂ ਦੇਖ ਸਕਦੇ ਹੋ ਨਾਭੇ ਦੇ ਵਿੱਚ, ਰਿਆਸਤੀ ਕਿਲ੍ਹਾ ਨਾਭਾ ਜੀ ਚੰਦ ਜੋ ਖੰਡਰ ਬਣ ਗਿਆ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਖੂਬਸੂਰਤ ਤੇ ਵਧੀਆ ਚਿੱਤਰਕਾਰੀ ਨਾਲ ਬਣਾਇਆ ਗਿਆ ਕਿਲ੍ਹਾ। ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਤੇ ਅੰਦਰ ਵੀ ਚੱਲਾਂਗੇ, ਪਰ ਮੇਨ ਗੇਟ ਦੀ ਇੱਥੇ ਐਂਟਰੀ ਨਹੀਂ ਹੈਗੀ। ਆਪਾਂ ਇੱਥੋਂ ਦੀ ਚੱਲਾਂਗੇ ਤੇ ਤੁਸੀਂ ਨਾਲ ਨਾਲ ਆਪਣੇ ਜੁੜੇ ਰਹੋ। ਆਪਾਂ ਤੁਹਾਨੂੰ ਅੱਗੇ ਅੱਗੇ ਸਾਰਾ ਕਿਲ੍ਹਾ ਅੰਦਰ ਵੀ ਦਿਖਾਵਾਂਗੇ ਅੰਦਰੋਂ, ਪਰ ਹੁਣ ਇਹ ਖੰਡਰ ਬਣ ਚੁੱਕਿਆ ਹੈਗਾ। ਕਿਸੇ ਟਾਈਮ ਇੱਥੇ ਫੁੱਲ ਰੌਣਕ ਹੁੰਦੀ ਹੋਵੇਗੀ, ਪਰ ਇਹ ਇੱਥੇ ਪਹਿਲਾਂ ਕਚਹਿਰੀਆਂ ਵੀ ਬਣ ਗਈਆਂ ਸੀ ਪੁਰਾਣੀਆਂ, ਪਰ ਹੁਣ ਤਾਂ ਇੱਥੇ ਕੁਝ ਨਹੀਂ ਰਿਹਾ। ਤੁਸੀਂ ਨਾਲ ਨਾਲ ਆਪਣੇ ਨਾਲ ਜੁੜੇ ਰਹੋ ਤੇ ਆਪਾਂ ਅੱਗੇ ਚੱਲਾਂਗੇ। ਦੇਖੋ ਤੁਸੀਂ ਕਿੰਨੀ ਸੋਹਣੀ ਕਲਾਕਾਰੀ ਤੇ ਚਿੱਤਰਕਾਰੀ ਨਾਲ ਕੰਧਾਂ ਤੇ ਪੁਰਾਣੀਆਂ ਛੋਟੇ ਛੋਟੀਆਂ ਇੱਟਾਂ ਦੀਆਂ ਬਣੀਆਂ ਹੋਈਆਂ ਸਨ। ਆਪਾਂ ਤੁਹਾਨੂੰ ਸਾਰਾ ਕਿਲ੍ਹਾ ਘੁਮਾਵਾਂਗੇ ਤੇ ਤੁਸੀਂ ਆਪਣੇ ਨਾਲ ਜੁੜੇ ਰਹੋ। ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਆਹ ਦੇਖੋ ਤੁਸੀਂ, ਪੁਰਾਣੇ ਗੇਟ ਅੱਜ ਵੀ ਮੌਜੂਦ ਨੇ ਤੇ ਬਾਕੀ ਸਾਰਾ ਕੁਝ ਉਦਾਂ ਦਾ ਪਿਆ, ਪਰ ਜੇ ਦੇਖਭਾਲ ਹੁੰਦੀ ਤਾਂ ਇਹ ਸਹੀ ਰਹਿੰਦਾ। ਕੰਧਾਂ ਅੱਜ ਵੀ ਮਜ਼ਬੂਤ ਦਿਖਦੀਆਂ ਨੇ, ਪਰ ਦੇਖਭਾਲ ਨਾ ਹੋਣ ਕਰਕੇ ਇਹ ਮਜ਼ਬੂਤ ਨਾ ਰਹਿ ਸਕਿਆ। ਟਾਈਮ ਟਾਈਮ ਦੀਆਂ ਗੱਲਾਂ ਨੇ ਜੀ। ਆਹ ਦੇਖੋ ਤੁਸੀਂ, ਖਿੜਕੀਆਂ ਅੱਜ ਵੀ ਸਹੀ ਨੇ ਤੇ ਆਪਾਂ ਅੱਗੇ ਚੱਲਾਂਗੇ। ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ ਜੀ। ਆਪਾਂ ਹੁਣ ਉੱਪਰ ਚੱਲਾਂਗੇ ਇਸ ਤੇ ਤੇ ਤੁਸੀਂ ਆਪਣੇ ਨਾਲ ਜੁੜੇ ਰਹੋ। ਉੱਪਰ ਅੱਗੇ ਤੁਹਾਨੂੰ ਆਪਾਂ ਦਿਖਾਵਾਂਗੇ ਕਿਵੇਂ ਉੱਪਰ ਦਰਖਤ ਤੇ ਹੋਰ ਖੰਡਰ ਬਣਿਆ ਪਿਆ ਹੈ। ਇਹ ਆਪਾਂ ਉੱਪਰਲੀ ਬਿਲਡਿੰਗ ਤੇ ਆ ਚੁੱਕੇ ਹਾਂਗੇ ਤੇ ਤੁਸੀਂ ਦੇਖ ਸਕਦੇ ਹੋ ਇਸ ਦਾ ਬਹੁਤ ਵੱਡਾ ਇਤਿਹਾਸ ਸੀਗਾ, ਜੋ ਕਿ ਇੱਥੇ ਰਾਜੇ ਨੇ ਆਪਣਾ ਅਖੰਡ ਪਾਠ ਸਾਹਿਬ ਕਰਾਇਆ ਸੀਗਾ ਇੱਥੇ ਉੱਪਰ ਤੇ ਸਭ ਤੋਂ ਉੱਚਾ ਕਿਲ੍ਹਾ ਬਣਵਾਇਆ ਸੀਗਾ ਤੇ ਸਾਰਾ ਰੈਪ ਇੱਥੇ ਦਾ ਸਾਰਾ ਭਾਗ ਇੱਥੋਂ ਚੱਲਦਾ ਸੀਗਾ। ਕਹਿ ਸਕਦੇ ਹਾਂ ਵੀ ਰਾਜੇ ਦਾ ਸਾਰਾ ਕੁਝ ਕਿਲ੍ਹਾ ਇੱਥੋਂ ਹੀ ਚੱਲਦਾ ਸੀਗਾ। ਇੱਧਰ ਦੇਖੋ ਤੁਸੀਂ, ਸਾਰਾ ਬਹੁਤ ਵਧੀਆ ਕਿਲ੍ਹਾ ਸੀਗਾ, ਪਰ ਅੱਜ ਦੀ ਟਾਈਮ ਵਿੱਚ ਇਹ ਸਾਰਾ ਖੰਡਰ ਬਣ ਗਿਆ। ਆਪਾਂ ਅੱਗੇ ਅੱਗੇ ਤੁਹਾਨੂੰ ਸਾਰਾ ਦਿਖਾਵਾਂਗੇ ਤੇ ਅੱਗੇ ਵੀ ਲੈ ਕੇ ਚੱਲਾਂਗੇ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿੰਨਾ ਸੋਹਣਾ। ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਤੁਹਾਨੂੰ ਆਪਾਂ ਹੋਰ ਅੱਗੇ ਵੀ ਸਾਰਾ ਕੁਝ ਦਿਖਾਵਾਂਗੇ। ਕਿਸੇ ਟਾਈਮ ਇੱਥੇ ਬਹੁਤ ਵਧੀਆ ਰੌਣਕ ਹੁੰਦੀ ਸੀ, ਪਰ ਅੱਜ ਇੱਥੇ ਕੁਝ ਵੀ ਨਹੀਂ ਰਿਹਾ ਤੇ ਸਾਰਾ ਕਿਲ੍ਹਾ ਖੰਡਰ ਬਣ ਗਿਆ। ਆਪਾਂ ਤੁਹਾਨੂੰ ਸਾਰੇ ਕਿਲ੍ਹੇ ਬਾਰੇ ਜਾਣਕਾਰੀ ਦਵਾਂਗੇ, ਤੁਸੀਂ ਆਪਣੇ ਨਾਲ ਜੁੜੇ ਰਹੋ। ਆਪਣੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਆਪਾਂ ਹੁਣ ਨੀਚੇ ਵੱਲ ਨੂੰ ਚੱਲਦੇ ਹਾਂ ਤੇ ਉਸ ਸਾਈਡ ਚੱਲਾਂਗੇ ਜਿੱਥੇ ਕਿ ਹੁਣ ਸਿਰਫ ਇਕੱਲੇ ਦਰਖਤ ਤੇ ਸਾਰਾ ਕੁਝ ਟੁੱਟ ਕੇ ਖੰਡਰ ਬਣ ਗਿਆ। ਤੇ ਆਹ ਤੁਸੀਂ ਦੇਖ ਸਕਦੇ ਹੋ ਪਿੱਲਰ ਅੱਜ ਵੀ ਮਜ਼ਬੂਤ ਨੇ।
ਪਰ ਇਹਨਾਂ ਵਿੱਚ ਨਾ ਕੋਈ ਰਹਿਣ ਕਰਕੇ ਇਹ ਸਾਰਾ ਖੰਡਰ ਬਣ ਗਿਆ। ਤੁਸੀਂ ਅੱਜ ਵੀ ਛੱਤਾਂ ਦੇਖ ਸਕਦੇ ਹੋ ਕਿੰਨੀਆਂ ਮਜ਼ਬੂਤ ਪਈਆਂ ਨੇ, ਪਰ ਵਿੱਚੋਂ ਕੁਛ ਟੁੱਟ ਟੁੱਟ ਕੇ ਖੰਡਰ ਬਣ ਗਿਆ। ਆਪਾਂ ਤੁਹਾਨੂੰ ਸਾਰਾ ਕਿਲ੍ਹਾ ਦਿਖਾਵਾਂਗੇ, ਤੁਸੀਂ ਆਪਣੇ ਨਾਲ ਜੁੜੇ ਰਹੋ। ਇਹ ਬਹੁਤ ਵਧੀਆ ਨਾਭਾ ਕਿਲ੍ਹੇ ਦੇ ਰਿਆਸਤ ਦਾ ਕਿਲ੍ਹਾ, ਜੋ ਕਿ ਅੱਜ ਕੱਲ੍ਹ ਬਹੁਤ ਹੀ ਖੰਡਰ ਟੁੱਟ ਕੇ ਬਹੁਤ ਬਣ ਗਿਆ। ਆਪਾਂ ਤੁਹਾਨੂੰ ਸਾਰਾ ਕਿਲ੍ਹਾ ਦਿਖਾਵਾਂਗੇ। ਤੇ ਇੱਧਰ ਵੱਲ ਦੇਖੋ, ਤੁਸੀਂ ਕਮਰੇ ਦੇਖ ਸਕਦੇ ਹੋ ਜੋ ਕਿ ਟੁੱਟ ਕੇ, ਗੇਟ ਟੁੱਟ ਕੇ ਜੋ ਕਿ ਨੀਚੇ ਗਿਰ ਚੁੱਕੇ ਨੇ। ਆਪਾਂ ਤੁਹਾਨੂੰ ਸਾਰਾ ਕਿਲ੍ਹਾ ਦਿਖਾਵਾਂਗੇ, ਆਪਣੇ ਨਾਲ ਜੁੜੇ ਰਹੋ। ਹੁਣ ਆਜੋ ਆਪਾਂ ਹੋਰ ਅੱਗੇ ਚੱਲਦੇ ਹਾਂ। ਤੁਸੀਂ ਉੱਪਰ ਵੱਲ ਦੇਖ ਸਕਦੇ ਹੋ ਕਿਵੇਂ ਦਰਖਤਾਂ ਦੀਆਂ ਜੜ੍ਹਾਂ ਉੱਪਰ ਤੱਕ ਜਾ ਚੁੱਕੀਆਂ ਨੇ ਤੇ ਦਰਵਾਜ਼ੇ ਵੱਲ ਦੇਖੋ ਤੁਸੀਂ, ਆਹ ਦੇਖ ਸਕਦੇ ਹੋ ਕਿਵੇਂ ਟੁੱਟ ਕੇ ਟੁੱਟ ਕੇ ਗਿਰ ਗਿਆ ਹੈ ਲੈਂਟਰ, ਪਰ ਦੇਖਭਾਲ ਨਾ ਹੋਣ ਕਰਕੇ ਇੱਦਾਂ ਹੀ ਹੁੰਦਾ ਗਾ। ਆਪਾਂ ਅੱਗੇ ਅੱਗੇ ਚੱਲਾਂਗੇ ਤੇ ਹੋਰ ਵੀ ਦਿਖਾਵਾਂਗੇ, ਤੁਸੀਂ ਆਪਣੇ ਨਾਲ ਜੁੜੇ ਰਹੋ। ਆਪਣੇ ਸਵਾਲ ਦੇਖੋ ਕਿੰਨੀ ਸੋਹਣੀ ਕਲਾਕਾਰੀ, ਕਿਉਂਕਿ ਉਸ ਟਾਈਮ ਜਿਹੜਾ ਕੋਈ ਉੱਥੇ ਤੱਥਾਂ ਨਾਲ ਹੁੰਦਾ ਸੀ, ਸਾਰਾ ਕੁਛ ਹੈਗੀਆਂ ਨੇ। ਤੇ ਬਾਈ ਦੇਖ ਸਕਦੇ ਹੋ ਦੋਸਤੋ ਪੁਰਾਣੀਆਂ ਇਹਨਾਂ ਚੀਜ਼ਾਂ ਨੂੰ ਤੁਸੀਂ, ਨਿੱਕੇ ਨਿੱਕੇ ਇੱਟ ਦੀਆਂ ਹੋ ਸਕਦੀ ਸੀ, ਤੁਸੀਂ ਖਿੜਕੀਆਂ ਦੇਖ ਸਕਦੇ ਹੋ ਤੇ ਅੱਜ ਵੀ ਇਹ ਖਰਾਬ ਨਹੀਂ ਹੋਈਆਂ। ਤੇ ਨਾਭੇ ਵਿੱਚ ਇਹ ਦੇਖ ਸਕਦੇ ਨਾ ਕਿ ਕੋਈ ਬਾਕੀ ਤੁਹਾਨੂੰ ਹੋਰ ਪਾਸੇ ਦਿਖਾਵਾਂਗੇ। ਨਾਭੇ ਦਾ ਕਿਲ੍ਹਾ ਅੱਜ ਵੀ ਬਹੁਤ ਹੀ ਵਧੀਆ ਦਿਸ ਰਿਹਾ ਹੈ, ਤੂੰ ਕਿ ਤੁਸੀਂ ਦੇਖ ਸਕਦੇ ਹੋ। ਇਹ ਦੇਖੋ ਤੁਸੀਂ, ਪਰ ਕਿਤੇ ਕਿਤੇ ਇਹ ਕੰਧਾਂ ਬਿਲਕੁਲ ਟੁੱਟ ਚੁੱਕੀਆਂ ਨੇ ਤੇ ਦਰਵਾਜ਼ੇ ਅੱਜ ਵੀ ਮਜ਼ਬੂਤ ਹਨ। ਆਹ ਦੇਖੋ ਤੁਸੀਂ, ਇਹ ਅੱਜ ਵੀ ਉਨਾ ਹੀ ਮਜ਼ਬੂਤ ਖੜਿਆ ਦਰਵਾਜ਼ਾ, ਤੁਸੀਂ ਦੇਖ ਸਕਦੇ ਹੋ। ਆਪਣੇ ਨਾਲ ਜੁੜੇ ਰਹੋ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਾਂ ਨੂੰ ਫੋਲੋ, ਸਬਸਕ੍ਰਾਈਬ ਤੇ YouTube ਤੇ ਸਬਸਕ੍ਰਾਈਬ ਕਰ ਲਓ ਜੀ। ਆਪਾਂ ਤੁਹਾਨੂੰ ਹੋਰ ਅੱਗੇ ਲੈ ਕੇ ਚੱਲਾਂਗੇ ਤੇ ਆਜੋ ਆਪਾਂ ਤੁਹਾਨੂੰ ਹੋਰ ਇੱਧਰ ਸਾਰੇ ਕਿਤੇ ਦਿਖਾਵਾਂਗੇ। ਹੁਣ ਤੇ ਸਿਰਫ ਇੱਥੇ ਇਕੱਲੇ ਕਬੂਤਰ ਰਹਿੰਦੇ ਨੇ, ਬਾਕੀ ਇੱਥੇ ਕੁਛ ਨਹੀਂ ਰਿਹਾ ਹੁਣ। ਦਰਵਾਜ਼ੇ ਵੀ ਅੱਜ ਕੱਲ੍ਹ ਟੁੱਟ ਚੁੱਕੇ ਨੇ, ਕਈ ਕਈ ਦਰਵਾਜ਼ੇ ਹਜੇ ਵੀ ਮੌਜੂਦ ਪਏ ਨੇ। ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਸਾਰਾ ਕਿਲ੍ਹਾ ਦਿਖਾਵਾਂਗੇ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿੰਨਾ ਦਰਵਾਜ਼ਾ ਅੱਜ ਵੀ ਮਜ਼ਬੂਤ ਪਿਆ, ਕਿੰਨੇ ਕਿੰਨੇ ਸੋਹਣੇ ਦਰਵਾਜ਼ੇ ਬਣੇ ਤੇ ਕਿੰਨੀਆਂ ਸੋਹਣੀਆਂ ਇੱਥੇ ਦੀਆਂ ਅਲਮਾਰੀਆਂ ਤੇ ਸਾਰਾ ਕੁਛ। ਇੱਥੇ ਦੇਖਭਾਲ ਨਾ ਹੋਣ ਕਰਕੇ ਇਹ ਖੰਡਰ ਬਣ ਚੁੱਕਿਆ ਹੈ। ਆਪਣੇ ਨਾਲ ਤੁਸੀਂ ਜੁੜੇ ਰਹੋ, ਇੱਦਾਂ ਦੀਆਂ ਹੋਰ ਵੀਡੀਓ ਦੇਖੋ। ਆਪਾਂ ਤੁਹਾਨੂੰ ਹੋਰ ਵੀ ਕਲਚਰ ਬਾਰੇ ਤੇ ਹੋਰ ਵੀ ਸਾਰਾ ਕੁਝ ਦੱਸਾਂਗੇ। ਤੁਸੀਂ ਦੇਖ ਸਕਦੇ ਹੋ ਇੱਥੋਂ ਕਿੰਨਾ ਇੱਥੋਂ ਖੰਡਰ ਬਣ ਚੁੱਕਿਆ ਤੇ ਸਿਰਫ ਦਰਖਤ ਰਹਿ ਚੁੱਕੇ ਹਨ। ਤੁਸੀਂ ਦੇਖ ਸਕਦੇ ਹੋ ਤੇ ਤੁਸੀਂ ਜੇ ਇਹ ਕਿਲ੍ਹਾ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਨਾਭਾ ਪੁਰਾਣੀਆਂ ਕਚਹਿਰੀਆਂ ਵਿੱਚ ਆ ਕੇ ਤੁਸੀਂ ਵੀ ਦੇਖ ਸਕਦੇ ਹੋ। ਇੱਥੇ ਸਿਰਫ ਹੁਣ ਇਕੱਲੇ ਦਰਖਤ ਹੀ ਰਹਿ ਚੁੱਕੇ ਹਨ ਤੇ ਬਾਕੀ ਦੇਖਭਾਲ ਨਾ ਹੋਣ ਕਰਕੇ ਤੁਸੀਂ ਇਹ ਖੰਡਰ ਬਣ ਗਿਆ ਹੈ। ਬਾਕੀ ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਵਿੱਚੋਂ ਵੀ ਕਿਲ੍ਹਾ ਦਿਖਾਵਾਂਗੇ ਤੇ ਤੁਸੀਂ ਨਾਲ ਦੇਖੋ। ਤੇ ਆਪਾਂ ਹੁਣ ਇੱਥੇ ਹਨੇਰਾ ਹੋਣ ਕਰਕੇ ਕੁਛ ਘੱਟ ਦਿਖਾਈ ਦਿੰਦਾ ਤੇ ਆਪਾਂ ਹੁਣ ਤੁਹਾਨੂੰ ਬਾਹਰ ਵੱਲ ਲੈ ਕੇ ਚੱਲਾਂਗੇ, ਉੱਧਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ।
ਤੁਸੀਂ ਦੇਖ ਸਕਦੇ ਹੋ, ਇਹ ਕਿਸੇ ਪੁਰਾਣੇ ਟਾਈਮ ਦੀ ਹੋਦੀ ਆ, ਇੱਥੋਂ ਸ਼ਾਇਦ ਕੋਈ ਸਪਲਾਈ ਜਾਂ ਕੁਛ ਹੋਰ ਹੁੰਦਾ ਹੋਵੇਗਾ, ਪਰ ਫਿਲਹਾਲ ਦੀ ਘੜੀ ਇਹ ਵੀ ਹੁਣ ਬੰਦ ਹੋ ਗਈ। ਆਪਾਂ ਅੱਗੇ ਅੱਗੇ ਵੱਲ ਨੂੰ ਵਧਾਂਗੇ ਤੇ ਸਾਰਾ ਦੇਖਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਚਿੱਤਰਕਾਰੀ ਬਣਾਈ ਗਈ ਹੈ ਇੱਥੇ ਕੰਧਾਂ ਤੇ, ਅੱਜ ਵੀ ਮੌਜੂਦ ਹੈਗੀ, ਪਰ ਦੇਖਭਾਲ ਨਾ ਹੋਣ ਕਰਕੇ ਇਹ ਸਭ ਖੰਡਰ ਬਣਦਾ ਜਾ ਰਿਹਾ ਹੈ। ਇਹ ਬਹੁਤ ਹੀ ਵਧੀਆ ਬਣਾਇਆ ਗਿਆ ਸੀਗਾ, ਕਿਸੇ ਟਾਈਮ ਇੱਥੇ ਬਹੁਤ ਰੌਣਕਾਂ ਸੀ, ਪਰ ਅੱਜ ਦੀ ਟਾਈਮ ਇੱਥੇ ਇਕੱਲੇ ਦਰਖਤ ਤੇ ਖੰਡਰ ਬਣ ਗਿਆ ਇਹ ਕਿਲ੍ਹਾ, ਜੋ ਕਿ ਆਪਣੇ ਆਪ ਵਿੱਚ ਇੱਕ ਬਹੁਤ ਹੀ ਵਧੀਆ ਤੇ ਖੂਬਸੂਰਤ ਸੀ। ਤੁਸੀਂ ਵੀ ਇਸ ਕਿਲ੍ਹੇ ਨੂੰ ਦੇਖ ਸਕਦੇ ਹੋ ਨਾਭਾ ਸ਼ਹਿਰ ਵਿੱਚ ਪਹੁੰਚ ਕੇ। ਇੱਥੇ ਦੇ ਰਾਜਾ ਹੀਰਾ ਸਿੰਘ, ਜੋ ਕਿ ਇੱਥੇ ਦੇ ਬਹੁਤ ਹੀ ਵਧੀਆ ਤੇ ਸਿੱਖ ਮਹਾਰਾਜਿਆਂ ਦੇ ਬਹੁਤ ਵਧੀਆ ਸਿੱਖ ਸੀਗੇ, ਜੋ ਕਿ ਇਹਨਾਂ ਨੇ ਇਸ ਕਿਲ੍ਹੇ ਨੂੰ ਸੰਭਾਲ ਕੇ ਰੱਖਿਆ ਹੋਇਆ ਸੀਗਾ। ਇੱਥੇ ਦੇ ਬਹੁਤ ਹੀ ਵਧੀਆ ਤੇ ਸ਼ਾਨਦਾਰ ਕਿਲ੍ਹਾ ਸੀਗਾ ਤੇ ਤੁਹਾਨੂੰ ਆਪਾਂ ਜ਼ੂਮ ਕਰਕੇ ਦਿਖਾਵਾਂਗੇ। ਇੱਥੇ ਦਾ ਇੱਕ ਅਲੱਗ ਤੋਂ ਇਤਿਹਾਸ, ਇਹ ਸਭ ਤੋਂ ਉੱਚਾ ਬਣਾਇਆ ਗਿਆ ਸੀਗਾ। ਸਭ ਤੋਂ ਪਹਿਲਾਂ ਇਹਨੂੰ ਉੱਚਾ ਬਣਾ ਕੇ ਇੱਥੇ ਪਾਠ ਕਰਵਾਇਆ ਗਿਆ ਸੀਗਾ ਤੇ ਜੋ ਕਿ ਜੋ ਵੀ ਕੰਮ ਚੱਲਦਾ ਸੀ ਰਾਜੇ ਦਾ, ਇੱਥੋਂ ਅਰਦਾਸ ਕਰਾ ਕੇ ਸ਼ੁਰੂ ਕੀਤਾ ਜਾਂਦਾ ਸੀਗਾ। ਅੱਜ ਦੀ ਘੜੀ ਇਹ ਸਭ ਖੰਡਰ ਬਣ ਕੇ ਰਹਿ ਗਿਆ, ਪਰ ਕਿਸੇ ਦਾ ਦੇਖਭਾਲ ਨਾ ਹੋਣ ਕਰਕੇ ਅੱਜ ਦੀ ਘੜੀ ਵਿੱਚ ਇਹ ਇੱਥੇ ਸਿਰਫ ਇਕੱਲੇ ਇੱਕ ਦਰਖਤ ਤੇ ਕਬੂਤਰ ਹੀ ਬੋਲਦੇ ਹਨ। ਜੇਕਰ ਇੱਥੇ ਕੋਈ ਦੇਖਭਾਲ ਹੋਵੇ, ਜੇ ਕੋਈ ਰਹੇ, ਤਾਂ ਇਹ ਦੁਬਾਰਾ ਵੀ ਇਸ ਤੋਂ ਤਰ੍ਹਾਂ ਗੱਲ ਬਣ ਸਕਦੀ ਹੈ, ਪਰ ਅੱਜ ਦੀ ਘੜੀ ਸਭ ਤੋਂ ਵੱਧ ਪੁਰਾਣਾ ਖੰਡਰ ਬਣ ਚੁੱਕਿਆ ਮਹਿਲ ਹੈ। ਆਪਾਂ ਤੁਹਾਨੂੰ ਹੋਰ ਵੀ ਅੱਗੇ ਲੈ ਕੇ ਚੱਲਾਂਗੇ ਤੇ ਤੁਸੀਂ ਆਹ ਤੁਸੀਂ ਦੇਖ ਸਕਦੇ ਹੋ ਕੰਧਾਂ ਵੱਲ, ਇਹ ਅੱਜ ਵੀ ਓਨਾ ਹੀ ਵਧੀਆ ਦਰਵਾਜ਼ੇ ਹਨ ਤੇ ਕਿੰਨਾ ਵਧੀਆ ਲੱਗਦੇ ਹਨ। ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤੇ ਵੀਡੀਓ ਦਾ ਆਨੰਦ ਲਵੋ ਤੇ ਆਪਾਂ ਤੁਹਾਨੂੰ ਹੋਰ ਵੀ ਇਸ ਬਾਰੇ ਦੱਸਾਂਗੇ। ਜੇਕਰ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੀ ਲੋਕੇਸ਼ਨ ਨਾਭਾ ਪੁਰਾਣੀਆਂ ਕਚਹਿਰੀਆਂ, ਤੇ ਤੁਸੀਂ ਉੱਪਰ ਵੱਲ ਦੇਖੋ ਤੇ ਕਿੰਨਾ ਅੱਜ ਵੀ ਇਹ ਛੱਤਾਂ ਅੱਜ ਵੀ ਉਨੀ ਹੀ ਸੋਹਣੀਆਂ ਪਈਆਂ ਹਨ, ਬਸ ਦੇਖਭਾਲ ਨਾ ਹੋਣ ਕਰਕੇ ਇਹ ਖੰਡਰ ਬਣ ਚੁੱਕਿਆ ਹੈ। ਤੁਸੀਂ ਆਪਣੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਸਾਰਾ ਕਿਲ੍ਹਾ ਅੰਦਰੋਂ ਵੀ ਦਿਖਾਵਾਂਗੇ ਤੇ ਲਗਭਗ ਆਪਾਂ ਤੁਹਾਨੂੰ ਲਗਭਗ ਸਾਰਾ ਹੀ ਦਿਖਾ ਦਿੱਤਾ ਹੈ ਤੇ ਥੋੜ੍ਹਾ ਜਿਹਾ ਰਹਿ ਗਿਆ, ਆਪਾਂ ਉਹ ਵੀ ਤੁਹਾਨੂੰ ਤੁਹਾਡੇ ਨਾਲ ਦਿਖਾਵਾਂਗੇ ਤੇ ਆਪਣੇ ਨਾਲ ਜੁੜੇ ਰਹੋ। ਤੇ ਆਹ ਤੁਸੀਂ ਦੇਖ ਸਕਦੇ ਹੋ ਅੰਦਰੋਂ ਕਿੰਨਾ ਸੋਹਣਾ ਤੇ ਸ਼ਾਨਦਾਰ ਬਣਾਇਆ ਗਿਆ ਹੈ, ਪਰ ਦੇਖਭਾਲ ਨਾ ਹੋਣ ਕਰਕੇ ਇਹ ਖੰਡਰ ਬਣ ਕੇ ਰਹਿ ਗਿਆ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਬੂਤਰ ਹੀ ਕਬੂਤਰ ਹਨ। ਹੁਣ ਆਪਾਂ ਤੁਹਾਨੂੰ ਬਾਹਰ ਬਾਹਰ ਲੈ ਕੇ ਚੱਲਾਂਗੇ ਤੇ ਬਾਹਰ ਦਾ ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਤੇ ਵਧੀਆ ਬਣਾਇਆ ਗਿਆ ਕਿਲ੍ਹਾ ਹੈ, ਜੋ ਕਿ ਕਿਸੇ ਟਾਈਮ ਬਹੁਤ ਜ਼ਿਆਦਾ ਰੌਣਕਾਂ ਇੱਥੇ ਲੱਗਦੀਆਂ ਹੋਣੀਆਂ ਨੇ ਤੇ ਬਹੁਤ ਹੀ ਜ਼ਿਆਦਾ ਵਧੀਆ ਮਨਮੋਹਣਾ ਤੇ ਬਹੁਤ ਹੀ ਸੁੰਦਰ ਕਿਲ੍ਹਾ ਸੀਗਾ। ਇੱਥੇ ਦੇ ਰਾਜਾ ਹੀਰਾ ਸਿੰਘ, ਜੋ ਕਿ ਇਸ ਦਾ ਅਲੱਗ ਤੋਂ ਇਤਿਹਾਸ ਕੀਤਾ ਗਿਆ ਸੀਗਾ, ਜੋ ਕਿ ਸਭ ਤੋਂ ਉੱਚਾ ਬਣਾਇਆ ਗਿਆ ਸੀਗਾ, ਕਿਉਂਕਿ ਇੱਥੋਂ ਹੀ ਸਾਰਾ ਰਾਜ ਭਾਗ ਚੱਲਦਾ ਸੀਗਾ। ਇਸ ਕਰਕੇ ਸਭ ਤੋਂ ਉੱਚਾ, ਸ਼ਹਿਰ ਵਿੱਚ ਸਭ ਤੋਂ ਉੱਚਾ ਬਣਾਇਆ ਗਿਆ ਸੀਗਾ। ਪਰ ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਹੁਣ ਇਹ ਸਾਰਾ ਖੰਡਰ ਬਣ ਚੁੱਕਿਆ। ਇਸ ਕਰਕੇ ਹੁਣ ਕੋਈ ਵੀ ਇੱਥੇ ਨਾ ਰਹਿਣ ਕਰਕੇ ਸਿਰਫ ਖੰਡਰ ਹੀ ਤੇ ਦਰਖਤ ਰਹਿ ਚੁੱਕੇ ਸਨ। ਆਪਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਤੇ ਆਪਣੀ ਟੀਮ ਨਾਲ ਜੁੜੇ ਰਹੋ। ਆਪਾਂ ਨੂੰ YouTube ਤੇ ਸਬਸਕ੍ਰਾਈਬ ਕਰ ਲਓ ਜੀ ਤੇ ਆਪਾਂ ਨੂੰ ਲਾਈਕ ਤੇ Facebook ਤੇ ਵੀ ਆਪਾਂ ਨੂੰ ਫੋਲੋ ਕਰ ਲਓ ਜੀ। ਆਪਣੇ ਨਾਲ ਜੁੜੇ ਰਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਾਂ ਨੂੰ YouTube ਤੇ ਤੇ Facebook ਤੇ ਸਬਸਕ੍ਰਾਈਬ ਤੇ ਫੋਲੋ ਕਰੋ ਜੀ।
ਮੈਂ ਮੈਂ ਤਾਂ ਕਹਿੰਦਾ ਮੈਂ ਚੱਲ ਐਡਿਟ ਕਰਦਾ ਇਹਦੀ ਭੈਣ ਚੋ ਤਾਂ ਉੱਥੇ ਫਿਰੇ।
ਆਪਣੇ ਨਾਲ ਜੁੜੇ ਰਹੋ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਾਂ ਨੂੰ ਫੋਲੋ ਕਰੋ ਜੀ।
ਮੈਂ ਕਿਹਾ ਮੈਂ ਤਾਂ ਚੱਲ ਇਹ ਐਡਿਟ ਕਰਦਾ,
ਜਦ ਦੇਖੀ ਫੇਸਬੁੱਕ ਤੇ।
ਮੈਂ ਸਾਲਾ ਫੇਸਬੁੱਕ ਤੇ ਫਿਰਦਾ।